ਤਾਂ ਇਹ ਮਾਝੇ ਦੇ ਦੋ ਮਹੱਤਵਪੂਰਨ ਜ਼ਿਲ੍ਹੇ ਤਰਨਤਾਰਨ ਸਾਹਿਬ ਤੇ ਅੰਮ੍ਰਿਤਸਰ ਸਾਹਿਬ, ਜਿੱਥੇ ਕਿ ਧਾਰਮਿਕ ਜ਼ਿਲ੍ਹੇ ਨੇ ਸਾਡੇ, ਬਹੁਤ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਦਰਬਾਰ ਸਾਹਿਬ ਦੇ ਦਰਸ਼ਨਾਂ ਵਾਸਤੇ ਤਰਨਤਾਰਨ ਸਾਹਿਬ ਵੀ ਆਉਂਦੇ ਨੇ, ਅੰਮ੍ਰਿਤਸਰ ਸਾਹਿਬ ਵੀ ਜਾਂਦੇ ਨੇ। ਸੋ ਇਹ ਜਿਹੜਾ ਇਹ 25 ਰੇਲਵੇ ਕ੍ਰੋਸਿੰਗ ਆ, ਇੱਥੇ ਬੜੇ ਲੰਬੇ ਜਾਮ ਜਿਹੜੇ ਆ ਉਹ ਲੱਗ ਜਾਂਦੇ ਸੀਗੇ। ਸੋ ਅਸੀਂ ਅੱਜ ਇੱਥੇ 4 ਲੇਨ ਵਾਲਾ ਇੱਕ ਰੇਲਵੇ ਓਵਰ ਬ੍ਰਿਜ ROB ਜਿਹੜਾ ਆ ਉਹ ਬਣਾਇਆ। 770 ਮੀਟਰ ਇਹਦੀ ਲੈਂਥ ਜਿਹੜੀ ਆ ਰਹੂਗੀ ਔਰ ਨਾਲ ਨਾਲ ਸਰਵਿਸ ਲੇਨ ਵੀ ਜਿਹੜੀ ਆ ਇਹਦੀ 5.5 ਮੀਟਰ ਦੀ ਬਣਨੀ ਆ। ਇਹਦੇ ਤੇ ਲਗਭਗ 70 ਕਰੋੜ ਰੁਪਇਆ ਜਿਹੜਾ ਆ ਉਹ ਖਰਚ ਆਉਣਾ ਹੈ ਔਰ ਅਸੀਂ ਮਿੱਥਿਆ ਹੋਇਆ ਕਿ ਲਗਭਗ ਡੇਢ ਕੁ ਸਾਲ ਦੇ ਵਿੱਚ ਇਹ ਜਿਹੜਾ ਪੁਲ ਆ ਇਹਨੂੰ ਬਣਾ ਦਾਂਗੇ। ਇਹਦੇ ਨਾਲ ਇੱਥੋਂ ਦੀ ਜਨਤਾ ਨੂੰ ਕਾਫੀ ਜਿਹੜੇ ਆ ਜਾਂ ਬਾਹਰੋਂ ਆਉਣ ਵਾਲੇ ਸ਼ਰਧਾਲੂਆਂ ਨੂੰ ਕਾਫੀ ਜਿਹੜੀ ਰਾਹਤ ਮਿਲੂਗੀ। ਸਾਡੇ ਮਾਣਯੋਗ MLA ਸਾਹਿਬ ਸਰਦਾਰ ਕਸ਼ਮੀਰ ਸਿੰਘ ਜੀ ਸੋਹਲ ਸਾਹਿਬ, ਜਿਹੜੇ ਇਸ ਹਲਕੇ ਦੀ ਪ੍ਰਤੀਨਿਧਤਾ ਕਰ ਰਹੇ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ, ਉਹਨਾਂ ਦਾ ਕਾਫੀ ਇਹ ਡ੍ਰੀਮ ਪ੍ਰੋਜੈਕਟ ਸੀਗਾ, ਬੜੇ ਚਿਰ ਤੋਂ ਇਹ ਉਹਦੇ ਪਿੱਛੇ ਪਏ ਹੋਏ ਸੀਗੇ। ਸੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਬੜਾ ਖੁੱਲ੍ਹਦਿਲੀ ਦੇ ਨਾਲ ਜਿਹੜੀ ਗ੍ਰਾਂਟ ਆ ਇਸ ਰੇਲਵੇ ਓਵਰਬ੍ਰਿਜ ਵਾਸਤੇ ਦਿੱਤੀ ਆ। ਸੋ ਮੈਂ ਇਲਾਕਾ ਨਿਵਾਸੀਆਂ ਨੂੰ ਅੱਜ ਇਸ ਮੌਕੇ ਦੇ ਉੱਤੇ ਵਧਾਈ ਦਿੰਦਾ। ਬਿਲਕੁਲ ਤੁਹਾਡੀ ਗੱਲ ਸਹੀ ਆ ਕਿ ਜਿਹੜਾ ਇੱਧਰ ਜੰਡਿਆਲਾ ਰੋਡ ਤੇ ਇੱਕ ਫਾਟਕ ਆ, ਉਹਦੇ ਉੱਤੇ ਬੜੇ ਲੰਬੇ ਜਾਮ ਲੱਗਦੇ ਨੇ। ਮੈਂ ਖੁਦ ਦੇਖਿਆ ਹੋਇਆ, MLA ਸਾਹਿਬ ਨੇ ਬੜੀ ਵਾਰੀ ਉਹਦੇ ਬਾਰੇ ਜਿਹੜਾ ਉਹ ਜ਼ਿਕਰ ਕੀਤਾ। ਅਸੀਂ ਉਹਦੀ ਫਿਜ਼ੀਬਿਲਟੀ ਜਿਹੜੀ ਆ ਉਹ ਚੈੱਕ ਕਰਾ ਰਹੇ ਹਾਂ। ਬਹੁਤ ਜਲਦ ਸਾਡੀ ਕੋਸ਼ਿਸ਼ ਆ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ MLA ਸਾਹਿਬ ਦਾ ਇਹ ਡ੍ਰੀਮ ਪ੍ਰੋਜੈਕਟ ਸੀਗਾ, ਉਹ ਉਸੇ ਤਰ੍ਹਾਂ ਹੀ ਉਹ ਵੀ ਜਿਹੜਾ ਆ ਇਹਨਾਂ ਦਾ ਬਹੁਤ ਵੱਡਾ ਇੱਕ ਵਿਜ਼ਨ ਆ ਕਿ ਲਗਭਗ ਉਹ ਪੁਲ ਬਣਨ ਦੇ ਨਾਲ ਸਾਰਾ ਸ਼ਹਿਰ ਹੀ ਜਿਹੜਾ ਆ, ਤਰਨਤਾਰਨ ਸ਼ਹਿਰ ਜਿਹੜਾ ਆ ਉਹ ਸੁਖੀ ਹੁੰਦਾ ਹੈ। ਸੋ ਬੜੀ ਵਾਰੀ ਇਹਨਾਂ ਨੇ ਵੀ, ਇਹਨਾਂ ਦੀਆਂ ਕੋਸ਼ਿਸ਼ਾਂ ਜਾਰੀ ਨੇ, ਮੇਰੀਆਂ ਵੀ ਕੋਸ਼ਿਸ਼ਾਂ ਜਾਰੀ ਨੇ ਔਰ ਆਪਾਂ ਜਲਦੀ ਉਹਨੂੰ ਵੀ ਜਿਹੜਾ ਆ ਉਹ ਕੰਸਟਰਕਟ ਕਰਾਂਗੇ।
ਇੱਕ ਸਰ
ਉਹਨੂੰ ਐਗਜ਼ਾਮਨ ਕਰਾ ਲੈਂਦੇ ਹਾਂ, ਮੈਂ ਦੇਖ ਲੈਂਦਾ, ਤੁਸੀਂ ਮੇਰੇ ਧਿਆਨ ਦੇ ਵਿੱਚ ਲਿਆਂਦਾ ਹੈ ਤੇ ਉਹਨੂੰ ਐਗਜ਼ਾਮਨ ਕਰਾ ਕੇ ਜੋ ਵੀ ਕਾਨੂੰਨੀ ਬਣਦੀ ਕਾਰਵਾਈ ਜਿਹੜੀ ਆ ਉਹ ਕਰ ਦਿਆਂਗੇ।
ਕਿ ਜਿਹੜਾ ਕੱਕਾ ਕੰਡਿਆਲਾ ਪਿੰਡ ਦੇ ਲਾਗੇ ਹਾਈਵੇ ਦੇ ਉੱਪਰ ਇਹ ਚਾਰ ਮਾਰਗੀ ਉਹ ਰੇਲਵੇ ਓਵਰ ਬ੍ਰਿਜ ਬਣ ਰਿਹਾ ਵਾ, ਉਸ ਦਾ ਜਿਹੜਾ ਵਾ ਅੱਜ ਨੀਂਹ ਪੱਥਰ ਜਿਹੜਾ ਵਾ ਉਹ ਸਾਡੇ ਮਾਨਯੋਗ ਮੰਤਰੀ, PWD ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਵੱਲੋਂ ਕੀਤਾ ਗਿਆ ਵਾ। ਤੇ ਇਹ ਜਿਹੜਾ ਇਹਨਾਂ ਨੇ ਦੱਸਿਆ ਵਾ ਵੀ 1.5 ਸਾਲ ਦੇ ਵਿੱਚ ਲਗਭਗ ਇਹ ਪੁਲ ਆ ਜਿਹੜਾ ਪੂਰਾ ਹੋ ਜਾਏਗਾ। ਸੋ ਇਹ ਬੜੇ ਚਿਰ ਦੀ ਮੰਗ ਸੀ, ਕਿਉਂਕਿ ਇੱਥੇ ਬੜੇ ਬੜੇ ਵੱਡੇ ਜਾਮ ਲੱਗਦੇ ਸੀ। ਸੋ ਉਹ ਮਾਨਯੋਗ ਮੰਤਰੀ ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ ਨੇ ਸਾਡਾ ਇਹ ਜਿਹੜੀ ਮੰਗ ਆ ਉਹਨੂੰ ਪੂਰੀ ਕਰਦੇ ਹੋਏ ਇਹ ਜਿਹੜਾ ਪੁਲ ਸ਼ੁਰੂ ਕਰਨ ਦਾ ਜਿਹੜਾ ਇਹ ਕੀਤਾ ਵਾ, ਮੈਂ ਹੀ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਮੈਂ ਹਲਕੇ ਦੇ ਵੱਲੋਂ ਵੀ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਵਾਂ। ਸੋ ਇੱਕ ਇਹਨਾਂ ਨੂੰ ਹੋਰ ਅਸੀਂ ਜਿਹੜਾ ਪੁਲ ਜੰਡਿਆਲਾ ਰੋਡ ਤੇ ਲੰਮੇ ਸਮੇਂ ਤੋਂ ਬੇਨਤੀ ਕਰਦੇ ਆ ਰਹੇ ਹਾਂ, ਜਦੋਂ ਦੀ ਭਗਵੰਤ ਮਾਨ ਸਰਕਾਰ ਬਣੀ ਆ। ਮੇਰਾ ਖਿਆਲ ਹੈ ਕਿ ਉਹ ਵੀ ਜਲਦੀ ਅਸੀਂ ਉਹਦੇ ਵਿੱਚ ਵੀ ਕਾਮਯਾਬ ਹੋਵਾਂਗੇ, ਉਹ ਪੁਲ ਵੀ ਜਲਦੀ ਬਣਾਵਾਂਗੇ। ਸੋ ਆਹ ਜਿਹੜਾ ਇਹਦੇ ਨਾਲ ਜਿਹੜੀ ਬਹੁਤ ਲੋਕਾਂ ਨੂੰ ਸਹੂਲਤ ਹੋਏਗੀ, ਕਿਉਂਕਿ ਮੇਨ ਜਿਹੜਾ ਵਾ ਹਾਈਵੇ, ਇਹਦੇ ਤੋਂ ਬਹੁਤ ਸਾਰੀਆਂ ਜਿਹੜੀਆਂ ਗੱਡੀਆਂ ਲੰਘਦੀਆਂ, ਹੁਣ ਵੀ ਜਾਮ ਦੇ ਵਿੱਚ ਫਸੇ ਸੀ, ਤਦ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ। ਸੋ ਇਸ ਕਰਕੇ ਇਹ ਬੜਾ ਲੋਕਾਂ ਦੇ ਵਾਸਤੇ, ਪਬਲਿਕ ਦੇ ਵਾਸਤੇ ਜਿਹੜਾ ਬਹੁਤ ਵਧੀਆ ਜਿਹੜਾ ਸਰਕਾਰ ਨੇ ਕੰਮ ਕੀਤਾ। ਸੋ ਅਸੀਂ ਸਰਕਾਰ ਦਾ, ਮਾਨ ਸਾਹਿਬ ਦਾ, ਈਟੀਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੀ ਕਹਿਣਾ ਚਾਹੁੰਦੇ?
ਇਹ ਜੀ ਬੜੇ ਲੰਮੇ ਸਮੇਂ ਤੋਂ ਸਾਡੇ ਇਲਾਕੇ ਦੀ ਮੰਗ ਸੀ ਵੀ ਜਿਹੜਾ ਇੱਥੇ ਪੁਲ ਬਣੇ, ਰੇਲਵੇ ਫਾਟਕ ਤੇ ਬਹੁਤ ਲੰਮੇ ਲੰਮੇ ਜਾਮ ਲੱਗਦੇ ਸੀ, ਤੇ ਸਾਡੇ ਮਾਨਯੋਗ ਜਿਹੜੇ PWD ਦੇ ਮੰਤਰੀ ਆ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ, ਉਹਨਾਂ ਨੇ ਸਾਡੀ ਮੰਗ ਨੂੰ ਪੂਰਾ ਕੀਤਾ ਵਾ ਤੇ 70 ਕਰੋੜ ਦਾ ਇਹ ਪ੍ਰੋਜੈਕਟ ਜਿਹੜਾ ਲਿਆਂਦਾ ਵਾ, ਇਹ ਸਾਡੇ ਮਤਲਬ ਸ਼ਹਿਰ ਦੀ ਬਹੁਤ ਵੱਡੀ ਪ੍ਰਾਪਤੀ ਆ ਤੇ ਲੋਕਾਂ ਲਈ ਬਹੁਤ ਵੱਡੀ ਸੁੱਖ ਸਹੂਲਤ ਜਿਹੜੀ ਆ, ਇਹ ਜਿਹੜੀ ਆ ਲੋਕਾਂ ਨੂੰ ਮਿਲੂਗੀ।